ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ, ਇੱਕ ਤਾਂ ਸੂਇਆ ਸਵਾਇਆ ਨਾਗਾ ਬਿਲਕੁਲ ਤਾਜ਼ਾ ਸੂਇਆ ਤੇ ਇੱਕ ਟੌਪ ਦੀ ਵੱਛੀ ਆ, ਹਜੇ ਬੱਚਾ ਹੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਮੋਬਾਈਲ ਨੰਬਰ ਜੀ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਬਾਈ ਤੋਕੜ ਗੱਬਨ ਦੀ, ਕੀ ਬਣਿਆ?
ਉਹ ਵੀਰੇ ਯਾਰ ਪਹਿਲੇ ਗਾਹਕ ਨਹੀਂ ਲੈਣੀ ਬੈਠ ਤਾਂ ਬਹੁਤ ਊਂ ਪਿਆਰ ਦਿੱਤਾ ਭਰਾਵਾਂ ਨੇ ਯਾਰ, ਕੋਈ ਫੋਨ ਕਈ ਭਰਾਵਾਂ ਦੇ ਯਾਰ ਚੱਕੇ ਵੀ ਨਹੀਂ ਲੱਗੇ, ਬਹੁਤ ਜ਼ਿਆਦਾ ਕਮਲਾ ਹੀ ਕਰਤਾ ਗੱਲ ਦਾ।
ਅੱਛਾ, ਕਮਲਾ ਹੀ ਹੋ ਗਿਆ। ਠੀਕ ਹੈ, ਬੈਡ ਵੀ ਸਾਫ਼ ਸੀਗੀ ਆ, ਰੈਡ ਵੀ ਸਾਫ਼, ਰੈਡ ਵੀ ਸਾਫ਼ ਸੀ ਆ।
ਬਾਹਲੀ ਚੰਗੀ ਵੈੜ ਸੀ, ਫਾਰਮ ਦੀ ਵੈੜ ਸੀ। ਭਰਾ ਨੇ ਤਾਂ ਯਾਰ ਸਾਈ ਵੀ ਮੋਟੋ ਕੇ ਛੱਡਤੀ ਪੰਦਰਾਂ ਹਜ਼ਾਰ।
ਅੱਛਾ
ਇੱਕ ਬਾਈ ਮੇਰੇ ਨਾਲ ਸੌਦਾ ਕਰਦਾ ਹੀ ਰਹਿ ਗਿਆ ਵਿਚਾਰਾ।
ਅੱਛਾ, ਦੂਜੇ ਨੇ ਪਹਿਲਾਂ ਸਾਈ ਸਿੱਧੀ ਮਾਰੀ।
ਸਿੱਧੂ ਕੋਈ ਪੰਦਰਾਂ ਹਜ਼ਾਰ ਪਤਾ ਨਾ ਐ ਨਹੀਂ ਪੁੱਛਿਆ ਵੀ ਤੇਰਾ ਇਹ ਨੰਬਰ ਤੇ ਗੂਗਲ ਪੇ ਚੱਲਦਾ।
ਠੀਕ ਆ, ਸਾਈ ਪਾ ਕੇ ਫੇਰ ਹੀ ਫੋਨ ਲਾਇਆ ਬਈ ਸਾਈ ਆ ਗਈ।
ਹਾਂ, ਕਹਿੰਦਾ ਬਾਈ ਤੈਨੂੰ ਸਾਈ ਪਾਤੀ।
ਠੀਕ ਆ ਜੀ, ਠੀਕ ਆ ਵੀਰੇ।
ਹਾਂ, ਆਪਣੇ ਗੁਆਂਢ ਪਿੰਡ ਹੀ ਜਾਵੜੀ। ਹਾਂਜੀ,
ਇਹ ਆਪਾਂ ਸੂਈ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਆ,
ਇਹ ਬਈ ਰੀਜਨਲ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਜੀ?
ਇਹ ਸੂਈ ਆ ਮੰਨ ਕੇ ਚੱਲ ਵੀ ਪੰਜ ਦੇ ਸਾਢੇ ਪੰਜ ਦੇ ਵਿੱਚ ਅੱਜ ਸੁਬਾਹ ਹੀ।
ਅੱਜ। ਠੀਕ ਆ ਜੀ।
ਹਾਂਜੀ,
ਬੱਚਾ ਕੀ ਦਿੱਤਾ ਜੀ?
ਵੱਛਾ ਆ ਗਿਆ ਵੀਰੇ।
ਜੇਰ ਬਾਕੀ ਆ ਹਜੇ, ਤੁਰੀ ਵੀ ਆ, ਬਸ ਤੁਰੀ ਵੀ ਆ, ਬਸ ਕੰਨੀ ਜੀ ਰਹਿ ਗਈ ਇਹ ਤਾਂ ਹੁਣ ਤਾਂ।
ਜੇਰ ਬਾਕੀ ਜੇਰ ਤਾਂ ਯਾਰ ਅੱਧਿਓਂ ਜ਼ਿਆਦਾ ਤਾਂ ਆਈ ਪਈ ਆ, ਬਸ ਆਪਾਂ ਠਾਤੀ ਹੁਣ ਕੰਨੋਂ ਹੀ ਰਹਿ ਗਈ, ਹੁਣ ਬੈਠੀ ਜੇ ਆਪਾਂ ਠਾਤੀ ਹੁਣ ਵੀਡੀਓ ਚੱਕ ਨਹੀਂ ਪੈ ਜਾਣੀ
ਹਾਂ, ਹੁਣ ਠਾਤੀ ਵੀਡੀਓ ਕਰਕੇ ਤੇ ਕਰ ਲੈ ਥਣ ਪਾਸ ਜੀ।
ਬਾਈ। ਸੁੱਖ ਨਾਲ ਨਾ ਬੋਲੋ ਇੰਨੀ ਚੰਗੀ ਖਰੀ ਆ। ਹੁਣ ਮੈਂ ਬੱਚੇ ਨੂੰ ਛੇ ਕਿਲੋ ਬੋਲਾ ਚੋਦਾ ਇੰਨਾ ਕੜਾ ਸੀ ਲੇਵੇ ਨੂੰ।
ਛੇ ਕਿਲੋ।
ਇਹ ਨਾ ਪਹਿਲੇ ਸੂਏ ਮੇਰੀ ਘਰੋਂ ਵਹਿੜ ਮੈਂ ਚਵਾ ਕੇ ਪਲੂਣ ਦਾ ਛੱਬੀ ਕਿਲੋ ਤੇ ਮਿਣ ਕੇ ਦਿੱਤੀ, ਡਗਰੂ ਪਿੰਡ ਵੇਚੀ ਸੀ ਮੈਂ।
ਠੀਕ ਆ ਜੀ।
ਜਿਹੜਾ ਵੀ ਕੋਈ ਭੈਣ ਭਰਾ ਲੂ ਆਪਾਂ ਉਹ ਮਾਲਕ ਨਾਲ ਉਹਦੇ ਨਾਲ ਵੀ ਗੱਲ ਕਰਾ ਦਾਂਗੇ, ਕਿਉਂਕਿ ਉਹ ਬੰਦਾ ਮੇਥੋਂ ਹੀ ਪਸ਼ੂ ਲੈ ਕੇ ਜਾਂਦਾ ਹਰ ਵਾਰੀ।
ਇਹ ਜੀ ਤੋਂ ਆਈ ਆ। ਠੀਕ ਆ ਜੀ,
ਉਹਨੇ ਨਾ ਬਈ ਛੱਬੀ ਕਿਲੋ ਤੇ ਮੈਂ ਉਹਦੇ ਘਰੋਂ ਮਿਣ ਕੇ ਦਿੱਤੀ ਸੀ, ਉਦੋਂ ਸੀਗੀ ਇਹ ਦੋ ਦੰਦ ਖਣੀ ਚਾਰ ਦੰਦ ਸੀਗੀ ਵਹਿੜ, ਹਜੇ ਇਹਦਾ ਇੱਕ ਕੰਨਾਂ ਦੰਦ ਖੜਾ।
ਠੀਕ ਹੈ, ਖੜੇ ਆ।
ਹਾਂ, ਉਹਨੇ ਬਾਅਦ ਚ ਮੈਨੂੰ ਤੋਕੜ ਗੱਭਣ ਕਟਾ ਕੇ ਤੇ ਮੇਰੇ ਤੋਂ ਵੀਹ ਪੱਚੀ ਕਿਲੋ ਵਾਲੀ ਸੱਜਰ ਫੇਰ ਲੈ ਗਿਆ।
ਠੀਕ ਹੈ ਜੀ,
ਉਹ ਐਂ ਕਰਦਾ ਵੀਰ, ਗਿਆਨੀ ਆ ਬੰਦਾ, ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਆ ਉਹ।
ਠੀਕ ਹੈ, ਠੀਕ ਹੈ ਜੀ,
ਇਹ ਬਾਅਦ ਚ ਮੈਂ ਦੇ ਦਿੱਤੀ ਆਪਦੇ ਭਰਾ ਦੇ ਸਹੁਰੇ ਲੈ ਗਏ ਮੇਰੇ ਦੇ, ਉਹਨਾਂ ਨੇ ਤੋਕੜ ਗੱਭਣ ਉਹਨਾਂ ਨੂੰ ਦਿੱਤੀ ਸੀ ਉੱਥੋਂ ਲੈ ਕੇ ਮੈਂ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਦੇ ਘਰੇ ਵੀ ਵੇਲਾ ਪੰਜਾਂ ਮਹੀਨੇ ਦੀ ਗੱਭਣ ਹੋ ਕੇ ਵੀ ਚੌਦਾਂ ਪੰਦਰਾਂ ਕਿਲੋ ਤੇ ਚਵਾਈ ਗਈ ਹੈ।
ਠੀਕ ਹੈ ਜੀ,
ਹਾਂ, ਹੁਣ ਇਹ ਵਹਿੜ ਅੱਜ ਰਾਤ ਸੂਈ ਆ, ਸੁਬਾਹ ਸੂਈ ਆ ਪੰਜ ਸਾਢੇ ਪੰਜ ਵਜੇ।
ਠੀਕ ਹੈ ਜੀ,
ਐਤਕੀ ਇਹਨੇ ਉਮੀਦ ਆ ਇਹਦੀ ਅਠਾਈ ਤੋਂ ਤੀਹ ਦੇ ਵਿੱਚ ਦੀ, ਕਿਉਂਕਿ ਖੁਰਾਕ ਮੇਰੀ ਬਹੁਤ ਪਵਾਈ ਵੀ ਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਵੈਟ ਮੈਚ ਵਗੈਰਾ ਟ੍ਰਾਂਜੇਸ਼ਨ ਪਲੱਸ ਦੇ ਵਿਚਾਰ ਕੱਟੇ ਖਾ ਗਈ ਇਹ।
ਠੀਕ ਹੈ ਜੀ।
ਖੁਰਾਕ ਨੂੰ ਫੁੱਲ ਮਿਲੀ ਆ। ਹਜੇ ਵਹਿੜ ਦਾ ਸੁੱਖ ਨਾਲ ਕੱਦ ਵੇਖ ਤੇ ਤੈਨੂੰ ਦੰਦ ਆਪ ਚੈੱਕ ਵੀ ਕਰਾ, ਹਜੇ ਇੱਕ ਦੰਦ ਕੰਨਾਂ ਵਾਲਾ ਖੜਾ। ਇੱਕ ਤਾਂ ਬੰਦਾ ਕਹਿ ਦਿੰਦਾ ਹੁੰਦਾ ਨਾ
ਕਰਾ ਦੇ ਚੈੱਕ। ਬੱਚਾ ਮਗਰ ਅੱਛਾ ਜੇ ਸੀਮਨ ਤਾਂ ਚੰਗਾ ਲੱਗਿਆ ਸੀ, ਵਰਕਰ ਮੇਲ ਕਾਫ ਆ ਗਿਆ।
ਬੜਾ ਚੰਗਾ ਲਵਾਇਆ ਸੀ।
ਚਲੋ ਉਹ ਤਾਂ ਲਓ ਜੀ, ਲਓ ਕਰ ਲਓ ਚੈੱਕ।
ਆ ਵੇਖ ਬਾਈ, ਲੈ ਆ ਜਲਾ ਦੰਦ ਛੱਟਿਆ ਨਹੀਂ ਆ, ਸੱਟ ਕੇ ਕੱਢਣ ਲੱਗ ਗਈ।
ਆ ਦੇਖ ਖੜਾ ਨਾ ਦਿਲ।
ਲਓ ਕਰ ਓਕੇ ਵੀਰੇ। ਬਾਕੀ ਕੁਆਲਿਟੀ ਦੇ ਪੱਖ ਤੋਂ ਵੀਰੇ ਅੰਤ ਕੋਈ ਨਹੀਂ ਜੀ। ਤੋਰ ਦੀ ਵੀਰੇ ਬਾਹਰ ਨੂੰ ਲਿਆਈ ਤੇ ਆਹ ਝੁੱਲ ਭਲਾ ਲਾ ਦੀ, ਤੋਰ ਅੰਦਰ ਅੰਦਰ ਹੀ ਲਈ ਕਿਉਂਕਿ ਬਾਹਰ ਥੋੜੀ ਜਿਹੀ ਹਵਾ ਚੱਲਦੀ ਆ ਤੇ ਸੂਇਆ ਵਾ ਨਾਗਾ ਤਾਂ ਕਰਕੇ।
ਨਹੀਂ ਇਹਨੂੰ ਹਵਾ ਹੁਵਾ ਦਾ ਕੀ ਫਰਕ ਪੈਂਦਾ।
ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ।
ਚੱਲ ਬਾਬਾ
ਬਾਈ ਦੱਸਦਾ ਕਿ ਛੇ ਕਿਲੋ ਬੋਲਾ ਮੈਂ ਕੱਢਤਾ ਸੀਗਾ ਤਾਂ ਕਿ ਜੇਰ ਸੌਖੀ ਪੈ ਜੇ, ਬੈਠਾ ਸੌਖਾ ਜਾਂਦਾ ਜੀ। ਛੱਬੀ ਕਿਲੋ ਪਹਿਲੇ ਸੂਏ ਦਾ ਰਿਕਾਰਡ ਆ, ਐਤਕੀ ਉਮੀਦ ਪਲੱਸ ਦੀ ਆ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋਟ ਸ਼ਾਂਕ ਭੂਰਾ ਵੀ ਨੀ, ਗੁਲਾਬੀ ਥਣ ਜਮਾ ਟੋਪੋ ਟੋਪ ਲੱਗਿਆ ਵਾ।
ਲਾ ਦੇ, ਬਹਿ ਕੇ ਦਿਖਾ ਦੇ, ਲੱਤ ਨਹੀਂ ਮਾਰ।
ਮੰਜੇ ਦੇ ਬਾਹਰ ਹੋ ਗਿਆ ਜੂਮ ਵੀਰੇ, ਟੋਪੋ ਟੋਪ ਆ ਜੀ, ਫੋਟ ਸ਼ਾਂਕ ਭੂਰਾ ਵੀ ਨੀ।
ਹਾਂ, ਕੁਆਲਿਟੀ ਚੈੱਕ ਕਰੋ
ਫੇਸ ਕੁਆਲਿਟੀ ਚੈੱਕ ਕਰ ਲਓ, ਬਰੀਡ ਦੇ ਪੱਖ ਤੋਂ ਪੂਰੀ ਚੰਗੀ। ਸੀਮਨ ਵੀ ਮਾਲਕਾਂ ਨੇ ਚੰਗਾ ਲਵਾਇਆ ਸੀ। ਗੱਲ ਕਰ ਬੱਚਾ ਮਗਰ ਮੇਲ ਕਾਫ ਆ ਜਾਂਦਾ ਜੀ। ਹਵਾਨਾ ਸੋਹਣਾ ਫਿਟਨੈਸ ਵਾਲਾ ਥਣ, ਕੱਲਾ ਕੱਲਾ ਨਿਖੜਮਾ ਲੈ ਚੱਲੀ ਵੀਰੇ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਇਹਦੀ? ਜਾਇਜ਼ ਜੀ ਜਮਾ ਲੈਣ ਦੇਣ ਜੀ ਵਾਲੀ।
ਬਾਈ। ਆਪ ਆਪ ਲੈਣ ਜਾ ਕੇ ਉਹ ਜੀ ਵੈੜ ਦਾ ਲੋਕ ਸਵਾ ਲੱਖ ਮੁੱਲ ਮੰਗਦੇ ਆ।
ਠੀਕ ਹੈ ਜੀ,
ਠੀਕ ਹੈ ਜੀ, ਆਪਾਂ ਮੁੱਲ ਮੰਗਾਂਗੇ ਇੱਕ ਲੱਖ ਰੁਪਈਆ, ਪਚਾਨਵੇਂ ਹਜ਼ਾਰ ਦੀ ਵੈੜ ਦਵਾਂਗੇ।
ਠੀਕ ਹੈ, ਪਚਾਨਵੇਂ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਮੁੱਲ ਬਾਈ ਕਹਿੰਦਾ ਇੱਕ ਲੱਖ ਰੁਪਏ।
ਮੁੱਲ ਸਵਾ ਹੀ ਕਰਾ ਲਓ ਭਾਵਾਂ ਦੀ, ਉਹ ਦੇਣੀ ਆ ਪਚਾਨਵੇਂ ਦੀ।
ਠੀਕ ਹੈ ਜੀ,
ਕਈ ਵੀਰ ਕਹਿ ਦਿੰਦੇ ਬਾਈ ਤੂੰ ਮੰਗਿਆ ਹੀ ਪਚਾਨਵੇਂ ਆ, ਪਰ ਆਏਂ ਆ ਵੀ ਅਠਾਈ ਤੀਹ ਲੀਟਰ ਵੈੜ ਦਾ ਦੁੱਧ ਚੋਣਾ, ਰੇਲ ਗੱਡੀ ਦੇ ਡੱਬੇ ਜਿੱਡੀ ਆ ਵੈੜ ਦੀ ਲੰਬਾਈ ਚੈੱਕ ਕਰ ਤੇ ਕੱਦ ਵੈੜ ਦਾ ਬਹੁਤ ਆ।
ਠੀਕ ਹੈ ਵੀਰੇ, ਸਹੀ ਗੱਲ ਆ। ਹਾਈਟ ਵੀ ਚੰਗੀ ਆ, ਵੇਲ ਵੀ ਚੰਗੀ, ਵਜਨ ਵੀ ਬਹੁਤ ਆ, ਕੋਈ ਆਏ ਨਹੀਂ ਵੀਰੇ। ਨਾਲੇ ਤਾਜੀ ਸੂਈ ਆ ਤੇ ਸੂਆ ਨਹੀਂ ਮੰਨਿਆਗਾ।
ਬੱਚੇ ਦਾ ਵੇਟ ਵੇਖ, ਭੋਰਾ ਵੀ ਨਹੀਂ ਕਰਮ ਵਾਲੀ ਨੇ ਸੂਆ ਮੰਨਿਆ।
ਬੱਚਾ ਪੂਰਾ ਸਟਰੋਂਗ ਦਿੱਤਾ ਜਾਂ ਮੇਲ ਕਾਫ ਮਗਰ ਤੇ, ਪਰ ਸੂਆ ਨਹੀਂ ਮੰਨਿਆ ਕਿਉਂਕਿ ਵਹਿੜਾ ਮਜ਼ਬੂਤ ਆ ਜੀ।
ਜਦੋਂ ਮੈਂ ਬਾਈ ਕੁਦਰਤੀ ਨਿਗਾਹ ਮਾਰੀ ਨਾ, ਮੈਂ ਰਾਤ ਨੂੰ ਕੈਮਰੇ ਵੇਹਣਾ ਹੁੰਦਾ ਪਿਆ, ਅੱਧਾ ਬੱਚਾ ਬਾਹਰ ਆਇਆ ਪਈ, ਜਾਨ ਸੀ ਤਾਂ ਹੀ ਕੱਢਤਾ ਵਾਸਾ ਐਡਾ।
ਹਾਂਜੀ, ਸਹੀ ਗੱਲ ਹੈ ਜੀ।
ਮਾੜੀ ਗਾਂ ਏਡੇ ਬੱਚੇ ਨੂੰ ਜਨਮ ਨਹੀਂ ਦਿੰਦੀ।
ਠੀਕ ਹੈ, ਸਹੀ ਗੱਲ ਹੈ ਜੀ, ਔਖੀ ਹੁੰਦੀ ਆ, ਮਾੜੀ ਜਿਹੀ ਆਸਰਾ ਹੀ ਦਿੱਤਾ ਹੈਗਾ।
ਹਾਂ, ਇਹ ਤਾਂ ਮਾੜਾ ਵਾ ਕੇ ਹੱਥ ਹੀ ਪਾਇਆ ਮੈਂ। ਹਾਂ, ਆਸਰਾ ਹੀ ਦਿੱਤਾ, ਗਾਂ ਤਾਂ ਸੂਈ ਬੈਠੀ ਸੀ ਆਪੀ ਕਰਮ ਵਾਲੀ।
ਸਹੀ ਗੱਲ ਵਾ, ਜੇਰ ਵੀ ਪੈ ਜੂਗੀ ਹੋਰ ਅੱਧਾ ਘੰਟਾ ਮਸਾਂ।
ਹੋ
ਬਾਕੀ ਹਵਾਨਾ ਬਹੁਤ ਸੋਹਣਾ ਜੀ, ਫਿਟਨੈਸ ਵਾਲਾ ਹਵਾਨਾ ਜੀ।
ਫੈਕਸ ਲੇਵਾ ਪੱਕੇ ਲੇਵੇ ਦੀ ਹੈ।
ਜਿਹੜਾ ਲੈ ਗਿਆ ਵੀਰੇ ਦੁੱਧ ਜਿੰਨਾ ਮਰਜ਼ੀ ਚੋਲੇ, ਦੁੱਧ ਅਗਲੇ ਦੀ ਸੇਵਾ ਦਾ।
ਦੁੱਧ ਹੁੰਦਾ ਬਾਕੀ ਸੇਵਾ ਦਾ, ਪਰ ਆਪਾਂ ਇਹਨਾਂ ਦੁੱਧ ਚੁਆ ਕੇ ਦਿੱਤੀ ਆਪਦੇ ਘਰੋਂ।
ਹਾਂਜੀ, ਠੀਕ ਹੈ ਵੀਰੇ,
ਹਾਂ, ਨਹੀਂ ਬੰਦਾ ਪਿੰਡ ਨਹੀਂ ਦੱਸਦਾ, ਜਿਹੜੇ ਪਿੰਡ ਵਿੱਚ ਆਪਾਂ ਉਹ ਪਿੰਡ ਦਾ ਵੀ ਨਾਂ ਲੈਤਾ।
ਠੀਕ ਹੈ ਵੀਰੇ।
ਹਾਂ,
ਤੇ ਦੋ ਨੰਬਰ ਨਗ ਤੇ ਆ ਜਾ ਵੀਰੇ, ਵੱਛੀ ਆਪਣੀ। ਉਮਰ ਕਿੰਨੀ ਕਹਿਦੀ ਜੀ?
ਇਹਦੀ ਬਈ ਗਿਆਰਾਂ ਬਾਰਾਂ ਮਹੀਨੇ ਹੈਗੇ, ਗਿਆਰਾਂ ਕੁ ਮਹੀਨੇ ਸਾਲ ਤੋਂ ਘੱਟ ਹੀ ਆ ਜੇ ਇੱਕ ਮਹੀਨਾ।
ਖੀਰੀ ਆ ਹਜੇ।
ਦੁੱਧ ਦੰਦ ਬੱਚਾ ਹੈ,
ਠੀਕ ਹੈ ਜੀ। ਫੋਟ ਸ਼ਾਂਕ ਤਾਂ ਹੈ ਨਹੀਂ ਕੋਈ?
ਘੋੜਾ ਵੀ ਨਹੀਂ, ਚਾਰ ਹੀ ਥਣ।
ਕੋਈ ਸੀਮਾ ਰਿਕਾਰਡ ਮਿਲਿਆ ਹੋਵੇ?
ਯਾਰ ਬੋਲਟ ਸੇਮ ਆਉਂਦੀ ਆਖਿਆ ਯਾਰ, ਮੈਂ ਤਾਂ ਪਹਿਲੀ ਵਾਰ ਸੁਣਿਆ ਨਹੀਂ, ਆਪਾਂ ਕਿਤੇ ਲਵਾਏ ਲਵੋਏ ਨਹੀਂ ਆਏ।
ਠੀਕ ਹੈ ਜੀ, ਚੱਲ
ਹੁਣ ਕਾ ਉਹ ਚੰਗੀ ਬਹੁਤ ਵੱਡੀ ਗਾਂ ਦੀ ਫਾਰਮ ਚ ਬੈਠ ਆਈ ਹੈ।
ਚੰਗੀ ਆ ਵੈੜ ਵੀਰੇ, ਵੈੜ ਦੀਆਂ ਬਰੀਕੀਆਂ ਬਹੁਤ ਆ।
ਹਾਂ, ਵੱਛੀ ਦੀ ਨਾ ਕੱਦ ਲੈ ਵੇਖ ਲੈ, ਉਮਰ ਦੇ ਹਿਸਾਬ ਨਾਲ ਕੱਦ ਤੇ ਲੰਬਾਈ ਕਿੰਨੀ ਹੈ ਵੱਛੀ ਦੀ। ਹੁਣ ਹਜੇ ਕੁਆਲਿਟੀ ਦੇਖ ਕੰਨ ਦੀ, ਲੈ ਗੋਲ ਕੰਨ ਦੀ।
ਸਹੀ ਗੱਲ ਆ ਜੀ। ਪ੍ਰਿੰਟ ਬਹੁਤ ਚੰਗਾ ਜੀ, ਪ੍ਰਿੰਟ ਵੀ ਪੂਰਾ ਚੰਗਾ। ਬਾਕੀ ਜਿਹੜੀਆਂ ਨਿਸ਼ਾਨੀਆਂ ਹੁੰਦੀਆਂ ਗੀਆਂ ਬਰੀਡ ਦੀਆਂ ਕਰਮ ਵਾਲੀ ਚ ਸਾਰੀਆਂ ਪੂਰੀਆਂ।
ਇਹਦਾ ਫਿਰ ਛੋਟਾ ਜਿਹਾ ਭਾਅ?
ਇਹ ਮੁੱਲ ਤਾਂ ਬਾਈ ਉਹ ਦਾ ਵੀਹ ਵੀਹ ਅਠਾਰਾਂ ਅਠਾਰਾਂ ਮੰਗੀ ਜਾਂਦੇ ਆ, ਆਪਾਂ ਬਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ, ਦੇ ਦਾਂਗੇ ਬਾਰਾਂ ਦੀ।
ਹਾਂਜੀ, ਬਾਰਾਂ ਦੀ। ਠੀਕ ਹੈ ਜੀ। ਮੁੱਲ ਬਾਈ ਕਹਿੰਦਾ ਕਰਾਉਣ ਨੂੰ ਜਿੰਨਾ ਕੋਈ ਮਰਜ਼ੀ ਕਰਾ ਲੇ, ਚੱਲ ਮੰਗੀ ਵੀ ਜਾਂਦੇ ਆ, ਪਰ ਬਾਰਾਂ ਹਜ਼ਾਰ ਦੀ ਵਹਿੜ ਦੇ ਦਾਂਗੇ ਜੀ। ਵੱਛੀ ਛੋਟੀ ਖੀਰੀ ਆ, ਫੋੜ ਛਾਂਗ ਦੀ ਗਾਰੰਟੀ ਆ ਬਾਈ ਕਹਿੰਦਾ।
ਰੰਗ ਬਾਜ ਆ ਬਾਈ, ਲੱਖ ਰੁਪਏ ਦੀ ਵੱਛੀ ਖੜੀ ਹੋ ਜਾਣੀ ਆ ਛੇਲੇ ਯਾਰ।
ਠੀਕ ਆ, ਫੋੜ ਛਾਂਗ ਦੀ ਗਾਰੰਟੀ ਆ, ਝੋਲੀ ਚੈੱਕ ਕਰ।
ਆਪਾਂ ਤਾਂ ਚਾਰ ਹੀ ਚੱਕ ਥਣ ਵਾਲ ਦੀ ਥਣ ਤਾਂ ਮੈਂ ਗਾਰੰਟੀ ਲਵਾਂਗਾ ਅਗਲੇ ਦੇ ਘਰ, ਚਾਰ ਹੀ ਥਣ, ਪੰਜਵਾਂ ਥਣ ਆਪਾਂ ਵੱਛੀ ਫ੍ਰੀ ਦੇ ਦਾਂਗੇ।
ਠੀਕ ਆ ਫਿਰ।
ਜੋ ਕਿ ਪੰਜਵਾਂ ਥਣ ਆ ਕੇ ਦਿਖਾ ਦੇ ਵੀ ਤੇਰੀ ਵੱਛੀ ਦਾ ਪੰਜਵਾਂ ਥਣ, ਵੱਛੀ ਫ੍ਰੀ ਹੈ ਵੀ ਵੀਡੀਓ ਚ ਆਫਰ ਆਪਣੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ। ਧੰਨਵਾਦ।